ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਤੇ ਤੁਹਾਡੇ ਬਹੁਤ ਸਾਰੇ ਲੋਕਾਂ ਦੇ ਸਵਾਲ ਸੀਗੇ ਤੇ ਆਪਾਂ ਤੁਹਾਨੂੰ ਦੱਸਾਂਗੇ ਜੀ। ਇੱਕ ਵਲੌਗ ਅਪਲੋਡ ਹੋਇਆ ਸੀਗਾ ਜੀ, ਜਿਸ ਵਿੱਚ ਵਿੱਕੀ ਵੀਰ ਹੁਣਾਂ ਦੇ ਤਨੂ ਵੱਲੋਂ ਰਖੜੀ ਆਈ ਸੀ, ਜੋ ਕਿ ਉਹਨਾਂ ਦੀ ਮਾਸੀ ਜੀ ਬੰਨ੍ਹ ਰਹੇ ਹੈਗੇ ਵਿੱਕੀ ਵੀਰ ਦੇ ਰਖੜੀ। ਤੇ ਉਸ ਵਿੱਚ ਸੰਦੀਪ ਭੈਣ ਨੇ ਕਿਹਾ ਸੀਗਾ ਕਿ ਕਵਲ ਹੁਣੀ ਵੀ ਘਰ ਵਿੱਚ ਰਖੜੀ ਨਹੀਂ ਬੰਨ੍ਹੀ ਜਾਂਦੀ, ਯਾਨੀ ਕਿ ਪ੍ਰੀਤ ਤੇ ਰਵਿੰਦਰ ਦੀਦੀ ਕਵਲ ਵੀਰ ਦੇ ਰਖੜੀ ਨਹੀਂ ਬੰਨ੍ਹਦੀਆਂ ਤੇ ਨਾ ਹੀ ਗੁਰਮੇਹਰ ਕਰਨ ਦੇ ਬੰਨ੍ਹਦੀ ਆ ਤੇ ਨਾ ਹੀ ਜੋ ਕਿ ਉਹਨਾਂ ਦੀਆਂ ਭੂਆ ਜੀ ਹੋਣੀਆਂ, ਉਹ ਰਖੜੀ ਨਹੀਂ ਲੈ ਕੇ ਆਉਂਦੀਆਂ। ਤੇ ਬਹੁਤ ਸਾਰੇ ਲੋਕਾਂ ਦੇ ਇਸ ਵੀਡੀਓ ਦੇ ਉੱਤੇ ਸਵਾਲ ਸੀਗੇ ਕਿ ਵੀ ਤੁਸੀਂ ਸਾਨੂੰ ਦੱਸਿਓ ਕਿ ਵੀ ਕਿਉਂ ਨਹੀਂ ਰਖੜੀ ਬੰਨ੍ਹਦੇ ਤੁਸੀਂ, ਹਨਾ। ਤੇ ਕਈ ਲੋਕ ਇਹ ਵੀਡੀਓ ਵੇਖ ਰਹੇ ਆ ਕਿ ਹਾਂ, ਇਹ ਰਖੜੀ ਬੰਨ੍ਹੀ ਆ। ਇਹ ਜਸਟ ਉਹਨਾਂ ਨੇ ਇੱਕ ਵੀਡੀਓ ਹੀ ਬਣਾਈ ਸੀਗੀ ਰਖੜੀ ਦਾ। ਰਖੜੀ ਭੈਣਾਂ ਦਾ ਪਿਆਰ ਹੁੰਦਾ ਵਾ, ਜੋ ਕਿ ਹਨਾ ਭੈਣਾਂ ਲੈਣ ਦੇਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਉਸ ਦੇ ਅਕੋਰਡਿੰਗ ਇਹ ਵੀਡੀਓ ਬਣਾਈ ਗਈ ਸੀ ਉਹਨਾਂ ਵੱਲੋਂ ਇਹ, ਪਰ ਉਹਨਾਂ ਨੇ ਆਪਣੇ ਮੂੰਹੋਂ ਹੀ ਦੱਸਿਆ ਕਿ ਉਹ ਰਖੜੀ ਨਹੀਂ ਬੰਨ੍ਹਦੇਗੇ ਕਵਲਵੀਰ ਹੁਣੀ, ਕਿਉਂਕਿ ਸ਼ਾਇਦ ਉਹਨਾਂ ਦੇ ਸ਼ਾਇਦ ਰਖੜੀ ਵਾਲੇ ਦਿਨ ਹੀ ਉਹਨਾਂ ਦੇ ਘਰ ਵਿੱਚ ਕੋਈ ਹੈਪਨ ਹੋਇਆ ਸੀ ਸ਼ਾਇਦ, ਜਾਂ ਜਿਸ ਦੇ ਕਾਰਨ ਵੀ ਉਹ ਰਖੜੀ ਨਹੀਂ ਬੰਨ੍ਹਦੇਗੇ। ਪਰ ਆਪਾਂ ਨੂੰ ਉਹਨਾਂ ਦੇ ਪੂਰੇ ਪਰਿਵਾਰ ਬਾਰੇ ਪਤਾ ਹੀ ਆ ਕਿ ਉਹਨੇ ਪੂਰੇ ਪਰਿਵਾਰ ਦਾ ਕਿੰਨਾ ਪਿਆਰ ਆ, ਕਿੰਨਾ ਮਿਲਵਰਤਨ ਆ, ਕਿੰਨੇ ਪ੍ਰੇਮ ਪਿਆਰ ਨਾਲ ਉਹ ਰਹਿੰਦੇ ਆ, ਚਾਹੇ ਉਹਨਾਂ ਦੀ ਭੂਆ ਹੋਵੇ, ਚਾਹੇ ਉਹਨਾਂ ਦੀਆਂ ਭੈਣਾਂ ਰੀਅਲ ਹੋਣ, ਹਨਾ, ਸਾਰਿਆਂ ਨੂੰ ਉਹ ਮਤਲਬ ਕਿ ਪੂਰੇ ਪਿਆਰ ਦੇ ਨਾਲ ਮਿਲਵਰਤਨ ਕਰਦੇ ਆ ਸਾਰਿਆਂ ਦਾ ਨਾਲ, ਤੇ ਉਹ ਜੋ ਬਹੁਤ ਹੀ ਵਧੀਆ ਲੱਗਦਾ ਵਾ। ਤੇ ਇਸ ਤੇ ਪਿਆਰ ਹੀ ਚਾਹੀਦਾ ਹੁੰਦਾ ਭੈਣਾਂ ਨੂੰ, ਹਨਾ, ਚਾਹੇ ਉਹ ਰਖੜੀ ਬੰਨ੍ਹਣ ਚਾਹੇ ਨਾ ਬੰਨ੍ਹਣ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ, ਪਰ ਭੈਣ ਭਰਾਵਾਂ ਦਾ ਪਿਆਰ ਵਾਹਿਗੁਰੂ ਉਹਨਾਂ ਦਾ ਇੱਦਾਂ ਹੀ ਬਣਾਈ ਰੱਖੇ। ਪਰ ਸੰਦੀਪ ਭੈਣ ਨੇ ਕਿਹਾ ਹੈ ਕਿ ਉਹ ਅਗਲੀ ਵਾਰ ਤੋਂ ਗੁਰਮੇਹਰ ਤੇ ਕਰਨ ਦੀ ਰਖੜੀ ਜ਼ਰੂਰ ਸ਼ੁਰੂ ਕਰਵਾਏਗੀ।